ਟਰੱਕ ਵਾਲਾ ਆਇਆ, ਉਹਨੇ ਮੰਨ ਲਾ ਪਿੱਛੋਂ ਮਾਰ ਕੇ ਗੱਡੀ ਜਮਾਂ ਗੱਡੀ ਡੈਮੇਜ ਕਰਤੀ ਹੈ। 10 ਮਿੰਟ ਪਹਿਲਾਂ ਵਿੱਚ ਇੱਕ ਬੱਚਾ ਬੈਠਾ ਵੀ ਸੀਗਾ, ਜੇ ਉਹ ਨਾ ਉਤਰਦਾ ਤਾਂ ਹੋ ਸਕਦਾ ਸੀਗਾ ਜਾਨੀ ਮਾਲੀ ਨੁਕਸਾਨ ਵੀ ਜ਼ਿਆਦਾ ਹੋ ਜਾਂਦਾ।
ਤੇ ਬੱਚਾ ਜਾਣੀ ਕਿ ਜਾਨੀ ਨੁਕਸਾਨ ਬਚਤ ਹੋ ਗਈ ਜੀ, ਬੰਦਿਆਂ ਦੀ ਬਚਤ ਹੋ ਗਈ, ਪਰ ਗੱਡੀ ਦਾ ਨੁਕਸਾਨ ਬਹੁਤ ਹੋ ਗਿਆ ਜੀ।
ਮੇਰਾ ਨਾਮ ਕੁਲਦੀਪ ਸਿੰਘ ਸਰਪੰਚ, ਮੌਜੂਦਾ ਸਰਪੰਚ ਆ ਮੈਂ।
ਕੀ ਨਾਮ ਹੈ ਆਪਣਾ ਵੀਰੇ?
ਤੇ ਗੱਡੀ ਸਾਈਡ ਤੇ ਪਾਰਕਿੰਗ ਸੀਗੀ, ਤਾਂ ਮਤਲਬ ਬੱਸ ਅੱਡੇ ਇੱਥੇ ਕਿਸੇ ਨੂੰ ਚੜਾਉਣ ਆਏ ਸੀਗੇ ਤੇ ਟਰੱਕ ਵਾਲਾ ਆਇਆ, ਉਹਨੇ ਮਤਲਬ ਪਿੱਛੋਂ ਮਾਰ ਕੇ ਗੱਡੀ ਜਮਾਂ ਗੱਡੀ ਡੈਮੇਜ ਕਰਤੀ ਹੈ। 10 ਮਿੰਟ ਪਹਿਲਾਂ ਵਿੱਚ ਇੱਕ ਬੱਚਾ ਬੈਠਾ ਵੀ ਸੀਗਾ, ਜੇ ਉਹ ਨਾ ਉਤਰਦਾ ਤਾਂ ਹੋ ਸਕਦਾ ਸੀਗਾ ਜਾਨੀ ਮਾਲੀ ਨੁਕਸਾਨ ਵੀ ਜ਼ਿਆਦਾ ਹੋ ਜਾਂਦਾ। ਤੇ ਸਾਨੂੰ ਵੱਧ ਤੋਂ ਵੱਧ ਇਹ ਆ ਵੀ ਇਹਦੇ ਜੋ ਵੀ ਬਣਦੀ ਕਾਰਵਾਈ ਇਹਦੇ ਤੇ ਕੀਤੀ ਜਾਵੇ। ਬਾਕੀ ਉਹ ਡਰਾਈਵਰ ਦਾ ਮੁੱਕ
ਬਾਈ ਜੀ, ਇਹ ਘਟਨਾ ਕੀ ਵਾਪਰੀ ਹੈ?
ਇਹ ਜਾਮ ਲੱਗਿਆ ਸੀ ਜੀ ਇੱਥੇ ਆਪਣੇ ਬੱਸ ਸਟੈਂਡ ਕੋਲੇ, ਤੇ ਟਰਾਲਾ ਆਇਆ ਵੱਡਾ ਘੋੜਾ ਜੀ, ਉਹ ਗੱਡੀ ਧੱਕਤੀ ਜੀ ਉਹਨੇ, ਤੇ ਬੱਚਾ ਜਾਣੀ ਕਿ ਜਾਨੀ ਨੁਕਸਾਨ ਬਚਤ ਹੋ ਗਈ ਜੀ, ਬੰਦਿਆਂ ਦੀ ਬਚਤ ਹੋ ਗਈ, ਪਰ ਗੱਡੀ ਦਾ ਨੁਕਸਾਨ ਬਹੁਤ ਹੋ ਗਿਆ ਜੀ।
ਅੱਛਾ ਜੀ। ਠੀਕ ਹੈ ਜੀ। ਤੇ ਨਹੀਂ ਹੁਣ ਕੋਈ ਪ੍ਰਸ਼ਾਸਨ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ?
ਗੱਡੀ ਚੌਂਕੀ ਲੈ ਗਏ ਆ ਜੀ।
ਅੱਛਾ ਜੀ।
ਤਾਂ ਵੇਖੋ ਹੁਣ ਕੀ ਕਾਰਵਾਈ ਹੁੰਦੀ ਹੈ।
ਸੱਟ ਫੇਟ ਤੋਂ ਬਚਾ ਰਿਹਾ ਹੈ।
ਬਚਤ ਹੋ ਗਈ ਜੀ, ਬਚਤ ਹੋ ਗਈ।
ਟਰੱਕ ਵਾਲਾ ਆਇਆ, ਉਹਨੇ ਮੰਨ ਲਾ ਪਿੱਛੋਂ ਮਾਰ ਕੇ ਗੱਡੀ ਜਮਾਂ ਗੱਡੀ ਡੈਮੇਜ ਕਰਤੀ ਹੈ। 10 ਮਿੰਟ ਪਹਿਲਾਂ ਵਿੱਚ ਇੱਕ ਬੱਚਾ ਬੈਠਾ ਵੀ ਸੀਗਾ, ਜੇ ਉਹ ਨਾ ਉਤਰਦਾ ਤਾਂ ਹੋ ਸਕਦਾ ਸੀਗਾ ਜਾਨੀ ਮਾਲੀ ਨੁਕਸਾਨ ਵੀ ਜ਼ਿਆਦਾ ਹੋ ਜਾਂਦਾ।
ਤੇ ਬੱਚਾ ਜਾਣੀ ਕਿ ਜਾਨੀ ਨੁਕਸਾਨ ਬਚਤ ਹੋ ਗਈ ਜੀ, ਬੰਦਿਆਂ ਦੀ ਬਚਤ ਹੋ ਗਈ, ਪਰ ਗੱਡੀ ਦਾ ਨੁਕਸਾਨ ਬਹੁਤ ਹੋ ਗਿਆ ਜੀ।
ਕੀ ਨਾਮ ਹੈ ਆਪਣਾ ਵੀਰੇ?
ਮੇਰਾ ਨਾਮ ਕੁਲਦੀਪ ਸਿੰਘ ਸਰਪੰਚ, ਮੌਜੂਦਾ ਸਰਪੰਚ ਆ ਮੈਂ। ਤੇ ਗੱਡੀ ਸਾਈਡ ਤੇ ਪਾਰਕਿੰਗ ਸੀਗੀ, ਤਾਂ ਮਤਲਬ ਬੱਸ ਅੱਡੇ ਇੱਥੇ ਕਿਸੇ ਨੂੰ ਚੜਾਉਣ ਆਏ ਸੀਗੇ ਤੇ ਟਰੱਕ ਵਾਲਾ ਆਇਆ, ਉਹਨੇ ਮਤਲਬ ਪਿੱਛੋਂ ਮਾਰ ਕੇ ਗੱਡੀ ਜਮਾਂ ਗੱਡੀ ਡੈਮੇਜ ਕਰਤੀ ਹੈ। 10 ਮਿੰਟ ਪਹਿਲਾਂ ਵਿੱਚ ਇੱਕ ਬੱਚਾ ਬੈਠਾ ਵੀ ਸੀਗਾ, ਜੇ ਉਹ ਨਾ ਉਤਰਦਾ ਤਾਂ ਹੋ ਸਕਦਾ ਸੀਗਾ ਜਾਨੀ ਮਾਲੀ ਨੁਕਸਾਨ ਵੀ ਜ਼ਿਆਦਾ ਹੋ ਜਾਂਦਾ। ਤੇ ਸਾਨੂੰ ਵੱਧ ਤੋਂ ਵੱਧ ਇਹ ਆ ਵੀ ਇਹਦੇ ਜੋ ਵੀ ਬਣਦੀ ਕਾਰਵਾਈ ਇਹਦੇ ਤੇ ਕੀਤੀ ਜਾਵੇ। ਬਾਕੀ ਉਹ ਡਰਾਈਵਰ ਦਾ ਮੁੱਕ।
ਬਾਈ ਜੀ, ਇਹ ਘਟਨਾ ਕੀ ਵਾਪਰੀ ਹੈ?
ਇਹ ਜਾਮ ਲੱਗਿਆ ਸੀ ਜੀ ਇੱਥੇ ਆਪਣੇ ਬੱਸ ਸਟੈਂਡ ਕੋਲੇ, ਤੇ ਟਰਾਲਾ ਆਇਆ ਵੱਡਾ ਘੋੜਾ ਜੀ, ਉਹ ਗੱਡੀ ਧੱਕਤੀ ਜੀ ਉਹਨੇ, ਤੇ ਬੱਚਾ ਜਾਣੀ ਕਿ ਜਾਨੀ ਨੁਕਸਾਨ ਬਚਤ ਹੋ ਗਈ ਜੀ, ਬੰਦਿਆਂ ਦੀ ਬਚਤ ਹੋ ਗਈ, ਪਰ ਗੱਡੀ ਦਾ ਨੁਕਸਾਨ ਬਹੁਤ ਹੋ ਗਿਆ ਜੀ।
ਅੱਛਾ ਜੀ। ਠੀਕ ਹੈ ਜੀ। ਤੇ ਨਹੀਂ ਹੁਣ ਕੋਈ ਪ੍ਰਸ਼ਾਸਨ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ?
ਗੱਡੀ ਚੌਂਕੀ ਲੈ ਗਏ ਆ ਜੀ।
ਅੱਛਾ ਜੀ।
ਤਾਂ ਵੇਖੋ ਹੁਣ ਕੀ ਕਾਰਵਾਈ ਹੁੰਦੀ ਹੈ।
ਸੱਟ ਫੇਟ ਤੋਂ ਬਚਾ ਰਿਹਾ ਹੈ।
ਬਚਤ ਹੋ ਗਈ ਜੀ, ਬਚਤ ਹੋ ਗਈ।
ਟਰੱਕ ਵਾਲਾ ਆਇਆ, ਉਹਨੇ ਮੰਨ ਲਾ ਪਿੱਛੋਂ ਮਾਰ ਕੇ ਗੱਡੀ ਜਮਾਂ ਗੱਡੀ ਡੈਮੇਜ ਕਰਤੀ ਹੈ। 10 ਕੁ ਮਿੰਟ ਪਹਿਲਾਂ ਵਿੱਚ ਇੱਕ ਬੱਚਾ ਬੈਠਾ ਵੀ ਸੀਗਾ, ਜੇ ਉਹ ਨਾ ਉਤਰਦਾ ਤਾਂ ਹੋ ਸਕਦਾ ਸੀਗਾ ਜਾਨੀ ਮਾਲੀ ਨੁਕਸਾਨ ਵੀ ਜ਼ਿਆਦਾ ਹੋ ਜਾਂਦਾ।
ਤੇ ਬੱਚਾ ਜਾਣੀ ਕਿ ਜਾਨੀ ਨੁਕਸਾਨ ਬਚਤ ਹੋ ਗਈ ਜੀ, ਬੰਦਿਆਂ ਦੀ ਬਚਤ ਹੋ ਗਈ, ਪਰ ਗੱਡੀ ਦਾ ਨੁਕਸਾਨ ਬਹੁਤ ਹੋ ਗਿਆ ਜੀ।
ਮੇਰਾ ਨਾਮ ਕੁਲਦੀਪ ਸਿੰਘ ਸਰਪੰਚ, ਮੌਜੂਦਾ ਸਰਪੰਚ ਆ ਮੈਂ।
ਕੀ ਨਾਮ ਹੈ ਆਪਣਾ ਵੀਰੇ?
ਤੇ ਗੱਡੀ ਸਾਈਡ ਤੇ ਪਾਰਕਿੰਗ ਸੀਗੀ, ਤਾਂ ਮਤਲਬ ਬੱਸ ਅੱਡੇ ਇੱਥੇ ਕਿਸੇ ਨੂੰ ਚੜਾਉਣ ਆਏ ਸੀਗੇ ਤੇ ਟਰੱਕ ਵਾਲਾ ਆਇਆ, ਉਹਨੇ ਮਤਲਬ ਪਿੱਛੋਂ ਮਾਰ ਕੇ ਗੱਡੀ ਜਮਾਂ ਗੱਡੀ ਡੈਮੇਜ ਕਰਤੀ ਹੈ। 10 ਕੁ ਮਿੰਟ ਪਹਿਲਾਂ ਵਿੱਚ ਇੱਕ ਬੱਚਾ ਬੈਠਾ ਵੀ ਸੀਗਾ, ਜੇ ਉਹ ਨਾ ਉਤਰਦਾ ਤਾਂ ਹੋ ਸਕਦਾ ਸੀਗਾ ਜਾਨੀ ਮਾਲੀ ਨੁਕਸਾਨ ਵੀ ਜ਼ਿਆਦਾ ਹੋ ਜਾਂਦਾ। ਤੇ ਸਾਨੂੰ ਵੱਧ ਤੋਂ ਵੱਧ ਇਹ ਆ ਵੀ ਇਹਦੇ ਜੋ ਵੀ ਬਣਦੀ ਕਾਰਵਾਈ ਇਹਨਾਂ ਤੇ ਕੀਤੀ ਜਾਵੇ। ਬਾਕੀ ਉਹ ਡਰਾਈਵਰ ਦਾ ਮੁੱਕ।
ਬਾਈ ਜੀ, ਇਹ ਘਟਨਾ ਕੀ ਵਾਪਰੀ ਹੈ?
ਇਹ ਜਾਮ ਲੱਗਿਆ ਸੀ ਜੀ ਇੱਥੇ ਆਪਣੇ ਬੱਸ ਸਟੈਂਡ ਕੋਲੇ, ਤੇ ਟਰਾਲਾ ਆਇਆ ਵੱਡਾ ਘੋੜਾ ਜੀ, ਉਹ ਗੱਡੀ ਧੱਕਤੀ ਜੀ ਉਹਨੇ, ਤੇ ਬੱਚਾ ਜਾਣੀ ਕਿ ਜਾਨੀ ਨੁਕਸਾਨ ਬਚਤ ਹੋ ਗਈ ਜੀ, ਬੰਦਿਆਂ ਦੀ ਬਚਤ ਹੋ ਗਈ, ਪਰ ਗੱਡੀ ਦਾ ਨੁਕਸਾਨ ਬਹੁਤ ਹੋ ਗਿਆ ਜੀ।
ਅੱਛਾ ਜੀ। ਠੀਕ ਹੈ ਜੀ। ਤੇ ਨਹੀਂ ਹੁਣ ਕੋਈ ਪ੍ਰਸ਼ਾਸਨ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ?
ਗੱਡੀ ਚੌਂਕੀ ਲੈ ਗਏ ਆ ਜੀ।
ਅੱਛਾ ਜੀ।
ਤਾਂ ਵੇਖੋ ਹੁਣ ਕੀ ਕਾਰਵਾਈ ਹੁੰਦੀ ਹੈ।
ਸੱਟ ਫੇਟ ਤੋਂ ਬਚਾ ਰਿਹਾ ਹੈ।
ਬਚਤ ਹੋ ਗਈ ਜੀ, ਬਚਤ ਹੋ ਗਈ।